ਸ਼੍ਰੀ ਅਕਾਲ ਜੀ ਮਾਈ ਵੀਰ, ਸਤਿ ਸ਼੍ਰੀ ਅਕਾਲ ਭੈਣ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੁਰਮੀਤ ਭਾਜੀ।
ਹਾਂ, ਗੁਰਮੀਤ ਬੋਲਦਾ ਜੀ ਮੈਂ ਸਿਆਟਲ। ਤੁਹਾਡਾ ਟੌਪਿਕ ਕਿੰਨਾ ਵਧੀਆ, ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ ਤੇ ਮੇਰੇ ਤੋਂ ਰਹਿ ਨਹੀਂ ਹੋਇਆ ਫਿਰ ਗੱਲ ਪੁੱਛਣ।
ਨਹੀਂ ਨਹੀਂ ਨਹੀਂ, ਇਹ ਤਾਂ ਹੈਗਾ ਆ। ਤੁਸੀਂ ਟੌਪਿਕ ਕਰਕੇ ਆਏ ਹੋ, ਮਤਲਬ ਸਾਡੇ ਕਰਕੇ ਨਹੀਂ ਆਏ ਕਾਲ।
ਨਹੀਂ ਨਹੀਂ, ਤੁਹਾਨੂੰ ਤਾਂ ਹਮੇਸ਼ਾ ਬਹੁਤ ਪਿਆਰ ਕਰਦੇ ਆ।
Thank you ਭਾਜੀ।
ਸੋ ਦੁਆ ਕਰਦੇ ਆ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਇਹ ਤਰੱਕੀ ਕਰੇ ਚੈਨਲ, ਹਨਾ। ਹੁਣ ਤੇ ਨਵੀਂ ਬ੍ਰਾਂਡਿੰਗ ਵੀ ਹੋ ਗਈ ਆ।
ਜੀ ਜੀ ਜੀ।
ਤੇ ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਦੁਆਵਾਂ ਹਮੇਸ਼ਾ।
ਜੀ। ਜੀ, thank you.
ਸੋ ਮੈਂ ਹੁਣ ਸੁਣ ਰਿਹਾ ਸੀ ਨਾ, ਪਹਿਲੇ ਕਾਲਰ ਦੀ ਗੱਲ ਵੀ ਸੁਣ ਰਿਹਾ ਸੀ ਤੇ ਹਨਾ ਭੈਣ ਜਿਹੜੀ ਗੱਲ ਕਰਦੀ ਸੀ ਉਹਦੀ ਵੀ।
ਹੂੰ।
ਪੁਆਇੰਟਸ ਦੋਨੋਂ ਹੀ ਵੈਲਿਡ ਹੁੰਦੇ ਆ ਮੇਰੇ ਖਿਆਲ ਦੇ ਵਿੱਚ।
ਜੀ।
ਇਹ ਨਾ ਜਿਹੜਾ ਕੁਐਸਚਨ ਹੁੰਦਾ ਕਿ ਬਾਏ ਕਰੀਏ ਕਿ ਰੈਂਟ ਕਰੀਏ, ਇਹ ਕੁਐਸਚਨ ਤੁਹਾਡਾ ਡਿਪੈਂਡ ਕਰਦਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੀ ਏਜ ਤੇ, ਕਿਹੜੀ ਸਟੇਜ ਤੇ ਹੋ।
ਹੂੰ। ਜੀ।
ਹੁਣ ਜਿਵੇਂ ਜਦੋਂ ਬੱਚੇ ਯੰਗ ਹੈ, ਫਿਰ ਉਹ ਜੌਬ ਸ਼ੁਰੂ ਕਰਦੇ ਨੇ, ਸਿੰਗਲ ਨੇ, ਉਸ ਵੇਲੇ ਤੁਹਾਨੂੰ ਜਿਵੇਂ ਅਲੱਗ-ਅਲੱਗ ਥਾਵਾਂ ਦੇਖਣੀਆਂ ਹੁੰਦੀਆਂ ਨਾ, ਪਤਾ ਨਹੀਂ ਹੁੰਦਾ ਕਿੱਥੇ ਸੈਟਲ ਹੋਣਾ।
ਜੀ। ਜੀ।
ਯੂਨੀਵਰਸਿਟੀ ਚੋਂ ਨਿਕਲਦੇ ਨੇ ਜਾਂ ਪੜ੍ਹ ਕੇ ਨਿਕਲਦੇ ਨੇ, ਤਾਂ ਉਸ ਵੇਲੇ ਤਾਂ ਨੈਚੁਰਲੀ ਜਿਹੜੀ ਰੈਂਟਿੰਗ ਹੁੰਦੀ ਆ ਤੁਹਾਡੇ ਲਈ ਉਹ ਵਧੀਆ ਰਹਿੰਦੀ ਆ, ਹਨਾ।
ਜੀ। ਜੀ।
ਤੁਸੀਂ ਕਿਸੇ ਇੱਕ ਥਾਂ ਦੇ ਨਾਲ ਬੰਨ੍ਹ ਕੇ ਨਹੀਂ ਬੈਠੇ, ਤੁਹਾਡੀਆਂ ਕੋਈ ਜ਼ਿੰਮੇਵਾਰੀਆਂ ਨਹੀਂ ਹੈਗੀਆਂ।
ਜੀ।
ਹੋ ਸਕਦਾ ਤੁਹਾਨੂੰ ਟੋਰਾਂਟੋ ਵਧੀਆ ਲੱਗਦਾ ਹੋਵੇ, ਹੋ ਸਕਦਾ ਕੈਲਗਰੀ ਮੂਵ ਹੋਣਾ ਹੋਵੇ ਜਾਂ ਕਿਤੇ ਹੋਰ, ਤਾਂ ਉਹ ਤੁਹਾਨੂੰ ਜਿਹੜੀ ਫਲੈਕਸੀਬਿਲਿਟੀ ਚਾਹੀਦੀ ਆ ਆਪਣੀ ਜ਼ਿੰਦਗੀ ਦੇ ਪਹਿਲੇ ਸਾਲਾਂ ਦੇ ਵਿੱਚ, ਉਹ ਤੁਹਾਨੂੰ ਰੈਂਟਿੰਗ ਦੇ ਨਾਲ ਹੀ ਮਿਲ ਸਕਦੀ ਆ।
ਜੀ। ਜੀ।
ਤੇ ਜਿਵੇਂ ਹੁਣ ਭੈਣ ਨੇ ਕਿਹਾ ਸੀ ਵੀ ਕਈ ਵਾਰੀ ਹਨਾ ਤੁਹਾਨੂੰ ਜੇ ਉਹਨਾਂ ਕਹਿਣ ਦਾ ਵੀ ਛੱਡੋ ਹਨਾ, ਤਾਂ ਜੇ ਹੁਣ ਤੁਹਾਨੂੰ 100-200 ਵੱਧ ਵੀ ਮਿਲਦਾ ਹੋਊਗਾ ਤੇ ਉਹ ਕੋਈ ਬਹੁਤੀ ਮਾਇਨੇ ਨਹੀਂ ਰੱਖਦੇ ਉਸ ਕੇਸ ਦੇ ਵਿੱਚ, ਕਿਉਂਕਿ ਤੁਸੀਂ ਲਗਭਗ ਇਕੱਲੇ ਹੋ। ਜਿਵੇਂ ਜੇ ਤੁਸੀਂ ਮੈਰਿਜ ਦੇ ਵੀ ਅਰਲੀ ਏਜ ਦੇ ਵਿੱਚ ਹੈਗੇ ਹੋ ਤਾਂ ਵੀ ਇਹਦਾ ਕੋਈ ਇੰਨਾ ਫਰਕ ਨਹੀਂ ਪੈਂਦਾ।
ਹੂੰ।
ਤੁਸੀਂ ਦੁਨੀਆ ਦੇਖੋ ਹਨਾ, ਉਹ ਟਾਈਮ ਹੁੰਦਾ ਕਿ ਤੁਹਾਡਾ ਘੁੰਮਣ ਫਿਰਨ ਦਾ, ਤੇ ਉਸ ਏਜ ਦੇ ਵਿੱਚ ਤੁਹਾਡੇ ਕੋਲੇ ਰੈਂਟਿੰਗ ਜਿਹੜੀ ਹੈਗੀ ਆ ਉਹ ਗੁੱਡ ਆਪਸ਼ਨ ਆ।
ਜੀ। ਜੀ ਜੀ ਜੀ।
ਪਰ ਉਹਨਾਂ ਸਮੇਂ ਦੇ ਵਿੱਚ ਹੀ ਤੁਸੀਂ ਆਪਦੀ ਮਨੀ ਥੋੜ੍ਹੀ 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 ਕਰਕੇ ਸੇਵ ਕਰੋ।
ਜੀ। ਜੀ।
ਜਦੋਂ ਪਰਿਵਾਰ ਵੱਧਦਾ, ਬੱਚੇ ਹੁੰਦੇ ਆ, ਫਿਰ ਤੁਹਾਨੂੰ ਸਟੇਬਿਲਿਟੀ ਚਾਹੀਦੀ ਆ, ਹਨਾ।
ਜੀ। ਜੀ।
ਬੱਚਿਆਂ ਦੇ ਫਰੈਂਡਸ ਬਣਨੇ ਨੇ, ਸਕੂਲ ਹੁੰਦੇ ਨੇ, ਤੇ ਫਿਰ ਤੁਸੀਂ ਹਨਾ ਥਾਂ ਥਾਂ ਤੇ ਘੁੰਮ ਨਹੀਂ ਸਕਦੇ।
ਜੀ। ਜੀ।
ਮੈਂ ਹੁਣ ਜਿਵੇਂ ਆਪਣੀ ਗੱਲ ਕਰਦਾ, ਕਈ ਵਾਰੀ ਮੇਰੀ ਬੇਟੀ ਬਹੁਤ ਵਾਰੀ ਕਹੂਗੀ ਹਨਾ ਵੀ ਮੈਂ 10 ਸਕੂਲ ਬਦਲ ਲਏ ਕਿਉਂਕਿ ਜੌਬ ਕਰਕੇ ਹਨਾ।
ਜੀ। ਜੀ। ਜੀ।
ਤੇ ਉਹ ਫਿਰ ਡਿਪੈਂਡ ਇਹ ਕਰਦਾ ਵੀ ਤੁਸੀਂ ਜ਼ਿੰਦਗੀ ਦੇ ਕਿਹੜੀ ਸਟੇਜ ਤੇ। ਫਿਰ ਲੇਟਰ ਔਨ ਜਦੋਂ ਬੱਚੇ ਪੜ੍ਹ ਕੇ ਆਪਦਾ ਆਪੋ ਆਪਣਾ ਚਲੇ ਜਾਂਦੇ ਆ, ਮੇਰੇ ਖਿਆਲ ਦੇ ਵਿੱਚ ਜਦੋਂ ਓਲਡ ਏਜ ਚਲੇ ਜਾਂਦੇ ਹੋ ਤੁਸੀਂ, ਤੇ ਉਦੋਂ ਤੁਸੀਂ ਮੁੜ ਕੇ ਫੇਰ ਘਰ ਨੂੰ ਛੱਡ ਕੇ ਮੁੜ ਕੇ ਫੇਰ ਰੈਂਟਿੰਗ ਜਾਂ ਏਅਰਬੀਐਨਬੀ ਕੁਛ ਏਦਾਂ ਕਰਕੇ ਟਰੈਵਲ ਕਰੋ, ਦੂਰ ਜਾਓ ਹਨਾ, ਡਾਊਨ ਸਾਈਜ਼ ਕਰ ਲਓ।
ਜੀ।
ਤੇ ਉਹ ਤੁਹਾਡੀਆਂ ਆਪਸ਼ਨ ਮੇਰੇ ਖਿਆਲ ਦੇ ਵਿੱਚ ਇੱਕ ਟੈਸਟਡ ਐਂਡ ਟਰਾਈਡ ਦੀਆਂ ਹੈਗੀਆਂ ਨੇ।
ਜੀ।
ਜੀ, ਨਹੀਂ, 100% ਭਾਜੀ, ਮੈਂ ਤੁਹਾਡੀ ਗੱਲ ਦੇ ਨਾਲ ਐਗਰੀ ਕਰਦਾ। ਮੈਨੂੰ ਲੱਗਦਾ ਇਹੀ ਚੀਜ਼ ਨੂੰ ਮੈਂ ਜਿਹੜਾ ਅੱਗੇ ਲੈ ਕੇ ਚੱਲ ਰਿਹਾ ਵੀ ਆਪਾਂ ਇੰਨੇ ਦ੍ਰਿੜ ਨਾ ਹੋਈਏ, ਆਪਾਂ ਇੰਨੇ ਸਖਤ ਨਾ ਹੋਈਏ ਵੀ this is the only right way, right?
ਹਾਂਜੀ।
ਉਹ ਜਿੱਦਾਂ ਤੁਸੀਂ ਫਲੋ ਦੇ ਵਿੱਚ ਜ਼ਿੰਦਗੀ ਦੇ ਹੈਗੇ ਆ,
ਹਾਂਜੀ
ਹੂੰ।
ਜੇ ਤੁਸੀਂ ਲੈ ਵੀ ਲਿਆ, ਜੇ ਤੁਸੀਂ ਵੇਚ ਵੀ ਦਿੱਤਾ, ਹਨਾ।
ਹਾਂਜੀ।
ਪਰ ਜਿਹੜਾ ਮੈਂ ਉਹਨਾਂ ਕੁ ਕਨਸੈਪਟ ਲਾ ਕੇ ਚੱਲਿਆ ਸੀ ਵੀ ਤੁਸੀਂ ਜਦੋਂ ਸਟੇਬਿਲਿਟੀ ਲੈ ਕੇ ਆਉਣੀ ਆ, ਤੁਸੀਂ ਇੱਕ ਓਨੇ ਕੁ ਆਪਣੇ ਜਿਹੜਾ ਬਜਟ ਹੈਗਾ ਉਹ ਚੱਲਿਆ, ਤੇ ਉੱਥੋਂ ਆਪਾਂ ਸਿਨੈਰੀਓ ਆਪਾਂ ਪ੍ਰੈਡਿਕਟ ਕਰੀਏ ਵੀ ਇੰਨੀ ਕੁ ਤੁਹਾਨੂੰ ਮੰਥਲੀ ਕਾਸਟ ਸੇਮ ਚੀਜ਼ ਦੀ ਪੈ ਰਹੀ ਆ, ਤਾਂ ਜੇ
ਹਾਂਜੀ,
ਹੂੰ, ਹੂੰ।
ਓਵਰਆਲ 25 ਸਾਲ ਤੁਸੀਂ ਦੋਨੇ ਚੀਜ਼ਾਂ ਕਰਦੇ ਰਹਿੰਦੇ ਹੋ, 25 ਸਾਲਾਂ ਬਾਅਦ ਜਿਹੜਾ ਤੁਹਾਡਾ ਐਂਡ ਸਿਨੈਰੀਓ ਹੋਊਗਾ ਉਹ ਕੀ ਹੋਊਗਾ, ਰਾਈਟ?
ਹੂੰ, ਹੂੰ। ਹਾਂਜੀ।
ਵੀ ਸਿੰਪਲ ਸੋਬਰ ਆਪਾਂ ਓਨਾ ਕੁ ਰੱਖੀਏ ਤੇ ਕਿੰਨਾ ਕੁ ਤੁਹਾਨੂੰ ਕਾਸਟ ਕਰੇਗਾ, ਤਾਂ ਕਿ ਕਿਹੜਾ ਆਮ ਬੰਦਾ ਹੈਗਾ ਵਾ ਜਿਹਨੂੰ ਹਜੇ ਬਾਹਲਾ ਸਟਾਕਸ ਦਾ ਵੀ ਨਹੀਂ ਪਤਾ ਜਾਂ ਉਹਨਾਂ ਦੀਆਂ ਚੀਜ਼ਾਂ ਨਹੀਂ ਪਤਾ,
ਹਾਂ ਹਾਂ
ਹਾਂਜੀ।
ਵੀ ਉਹਦਾ ਸਿਨੈਰੀਓ ਕੀ ਨਿਕਲ ਕੇ ਆ ਸਕਦਾ, ਹਨਾ, ਰਾਈਟ?
ਹਾਂਜੀ।
ਸੋ ਉਹਦੇ ਤੇ ਆਪਾਂ ਗੱਲ ਕਰਨ ਲੱਗੇ ਹਾਂ।
ਹਾਂਜੀ। ਦੂਜੀ ਗੱਲ ਇਹ ਵੀ ਹੈ ਕਿ ਜਦੋਂ ਤੁਸੀਂ ਘਰ ਨੂੰ ਲੈਣਾ, ਤੁਸੀਂ ਉਹਨੂੰ ਘਰ ਰਹਿਣ ਲਈ ਲਓ, ਹੈਨਾ।
ਜੀ।
ਜੇ ਤੁਸੀਂ ਇਹ ਸੋਚੋਗੇ ਵੀ ਇਹ ਸਾਡੇ 10 ਸਾਲਾਂ 15 ਸਾਲਾਂ ਬਾਅਦ ਇਹ ਮਿਲੀਅਨ 2-3 ਮਿਲੀਅਨ ਹੋ ਜਾਊਗਾ, ਤੁਸੀਂ ਅੱਡੀਆਂ ਚੁੱਕ ਕੇ ਫਾਹੇ ਲੈਂਦੇ ਹੋ, ਹਨਾ, ਤੇ ਦੋਨੋਂ ਜਾਣੇ ਤੁਸੀਂ ਜੋਬਾਂ ਕਰਦੇ ਹੋ ਘਰ ਨੂੰ ਮੇਨਟੇਨ ਕਰਨ ਲਈ, ਤੇ ਰਾਤ ਨੂੰ ਤੁਹਾਨੂੰ 8 ਘੰਟੇ ਆ ਕੇ ਸੌਣ ਨੂੰ ਵੀ ਟਾਈਮ ਨਹੀਂ ਮਿਲਦਾ, ਤੇ ਉਹ ਘਰ ਕਾਹਦਾ ਹੋਇਆ,
ਜੀ। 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 ਜੀ,
ਹਾਂ,
ਹੈਨਾ।
ਐਗਜ਼ੈਕਟਲੀ, ਯਾ।
ਹੂੰ।
ਸੋ ਉਹ ਜਿਹੜੀ ਹੈ ਨਾ, ਹਾਂ, ਇਹ ਘਰ ਨੂੰ ਤੁਸੀਂ ਸਿਰਫ ਇਸ ਕਰਕੇ ਬਾਏ ਨਾ ਕਰੋ ਵੀ ਬਸ ਘਰ ਲੈ ਲਈਏ ਛੇਤੀ, ਹਨਾ।
ਜੀ।
ਆਪਣੇ ਪੰਜਾਬੀ ਕਮਿਊਨਿਟੀ 'ਚ ਬਹੁਤ ਹੈਗਾ ਵੀ ਦੇਖੋ ਜੀ ਘਰ ਲੈ ਲਿਆ, ਬੜੇ ਮਾਣ ਵਾਲੀ ਗੱਲ ਆ, ਠੀਕ ਆ, ਲੇਟੈਸਟ ਸਟੇਜ ਤੇ ਹੁੰਦੀ ਵੀ ਆ, ਤੇ ਪਰ ਇਹ ਸੋਚ ਸਮਝ ਕੇ ਤੁਸੀਂ ਇਹ ਦੇਖੋ ਵੀ ਕਿਹੜਾ ਸਟੇਜ ਆ ਜ਼ਿੰਦਗੀ ਦੀ ਤੇ ਤੁਸੀਂ ਇਹਨੂੰ ਅਫੋਰਡ ਕਰਦੇ ਹੋ ਕਿ ਨਹੀਂ ਕਰਦੇ।
ਜੀ। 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 ਜੀ।
ਇਉਂ ਨਾ ਹੋਵੇ ਵੀ ਤੁਹਾਡੇ ਗਲ ਦਾ ਪੱਥਰ ਬਣ ਜਾਵੇ।
ਜੀ, ਔਰ ਮੈਨੂੰ ਲੱਗਦਾ ਵੀ ਜਿਹੜਾ ਘਰ ਤੁਸੀਂ ਲੈ ਰਹੇ ਹੋ ਸਿਰਫ ਤੁਹਾਡੇ ਲਈ ਹੋਣਾ ਚਾਹੀਦਾ, ਨਾ ਕਿ ਤੁਸੀਂ ਆਂਢ ਗੁਆਂਢ ਨੂੰ ਦਿਖਾਉਣਾ ਵੀ ਤੁਸੀਂ ਛਾਤੀ ਹੁਣ ਚੌੜੀ ਹੋ ਗਈ, ਮੇਰਾ 55 ਫੁੱਟ ਦਾ ਸੀਨਾ ਦੇ ਨੂੰ ਨਾ
ਬਿਲਕੁਲ
ਹੂੰ।
ਇੰਚ ਦਾ ਸੀਨਾ 40 ਹੈਗਾ।
40, 40।
ਇੰਚ ਦਾ ਸੀਨਾ ਦੇਖੋ, ਪਰ ਬੰਦੇ ਨੂੰ ਫੀਲ 40 ਹੁੰਦਾ ਹੁੰਦਾ ਹੋਵੇ ਭਾਵੇਂ ਇੰਚ, ਪਰ ਲੱਗਦਾ ਫੁੱਟ ਵਰਗਾ ਹੀ ਹੁੰਦਾ, ਰਾਈਟ?
<laughs> ਹਾਂ। <laughs>
ਸੋ ਵੀ ਇਹ ਤੁਸੀਂ ਦੇਖੋ, ਮੈਨੂੰ ਲੱਗਦਾ ਉੱਥੇ ਜ਼ਿਆਦਾ ਤੁਸੀਂ ਜਿਹੜਾ ਹੈਗਾ ਵਾ ਧੱਕਾ ਖਾਂਦੇ ਹੋ, because ਨਾ ਜਦੋਂ ਤੁਸੀਂ ਬਾਇਸ ਦੇ ਵਿੱਚ ਆ ਜਾਂਦੇ ਹੋ, ਇਹਨਾਂ ਚੀਜ਼ਾਂ ਦੇ ਫਲੋ ਚ ਆ ਜਾਂਦੇ ਵੀ ਮੈਂ ਅੱਗੇ ਵੀ ਇਹ ਗੱਲ ਕਰਦਾ ਹੁੰਦਾ, ਤੁਸੀਂ ਜੀ ਸਦਕੇ ਕਰੋ, ਵੱਡੀ ਵੀ ਲਓ, ਗੱਡੀ ਵੀ ਲਓ, ਤੁਸੀਂ ਵੱਡੇ ਘਰ ਵੀ ਲਓ, ਲੈਂਬਰਗਿਨੀ ਵੀ ਲਓ, ਫਰਾਰੀ ਵੀ ਲਓ, ਪਰ ਜੇ ਤੁਸੀਂ ਉਹ ਗੱਡੀ 'ਚ ਬੈਠੇ ਹੋ ਤੇ ਤੁਹਾਨੂੰ ਆਸੇ-ਪਾਸੇ ਦੇਖਣ ਵਾਲਾ ਕੋਈ ਨਹੀਂ ਹੈਗਾ, ਤੇ ਤੁਸੀਂ ਫਿਰ ਵੀ ਓਨਾ ਹੀ ਉਹਦੇ ਲਈ ਪ੍ਰਤੀ ਪਿਆਰ ਜਾਂ ਓਨਾ ਹੀ ਤੁਹਾਡਾ ਚਾਅ ਹੈਗਾ ਉਹ ਚੀਜ਼ ਨੂੰ ਲੈ ਕੇ, ਫਿਰ ਤੁਸੀਂ ਉਹ ਤੁਹਾਡੇ ਲਈ ਹੈਗੀ ਹੈ।
ਹਾਂ। ਹਾਂਜੀ।
ਜੇ ਤੁਹਾਨੂੰ ਇੰਨਾ ਲੱਗਦਾ ਵੀ ਹੁਣ ਮੈਂ ਇਹ 'ਚ ਗੱਡੀ 'ਚ ਬਹਿ ਗਿਆ, ਮੈਂ ਲੈਂਬਰਗਿਨੀ 'ਚ ਬਹਿ ਗਿਆ, ਹੁਣ ਮੈਂ ਸਿਆਟਲ 'ਚ ਗੇੜਾ ਮਾਰੂੰਗਾ ਤੇ ਦੇਖਦੇ ਆ ਵੀ ਗੁਰਮੀਤ ਭਾਈ ਮੈਨੂੰ ਕਿਵੇਂ ਅੱਡੀਆਂ ਚੁੱਕ ਕੇ ਦੇਖਦੇ ਆ, ਰਾਈਟ?
ਹਾਂ। ਦੇਖਦੇ ਆ, ਬਿਲਕੁਲ।
ਵੀ ਆਪਾਂ ਇਹਨਾਂ ਦਾ ਸੀਨਾ ਮਚਾ ਦੇਣਾ, ਉਹ ਫਿਰ ਤੁਹਾਡਾ ਨਹੀਂ ਹੈਗਾ, ਤੁਸੀਂ ਲੋਕਾਂ ਲਈ ਕਰ ਰਹੇ ਹੋ, ਹਨਾ।
ਬਿਲਕੁਲ ਦੇਖਿਆ,
ਹਾਂਜੀ, ਉਹ ਮਾਈਂਡਸੈਟ ਗ਼ਲਤ ਹੈ।
ਹਾਂ, ਉਹ ਮਾਈਂਡ ਸੈਟ ਦੇ ਨਾਲ ਤੁਸੀਂ ਸੂਨਰ ਔਰ ਲੇਟਰ ਤੁਸੀਂ ਧੋਖਾ ਖਾਓਗੇ ਹੀ ਖਾਓਗੇ,
ਲੋਕਾਂ ਲਈ ਕਰਦੇ।
ਹਾਂਜੀ, ਹਾਂਜੀ।
ਰਾਈਟ? ਤੇ
ਇੱਕ ਨਾ ਟੈਸਟਡ ਐਂਡ ਟਰਾਈ, ਜੇ ਆਪਾਂ ਨਾ 20, 25, 30 ਸਾਲ ਪਿੱਛੇ ਚਲੇ ਜਾਈਏ, ਇੱਕ ਨਾ ਟੈਸਟਡ ਐਂਡ ਟਰਾਈਡ ਮੈਥਡ ਹੁੰਦੇ ਸੀਗੇ।
ਜੀ।
ਜਿਵੇਂ ਹਾਊਸ ਬਾਇੰਗ ਦੇ ਹਨਾ, ਤੁਸੀਂ ਸ਼ੁਰੂਆਤ ਕਰ ਲਈ ਚਲੋ ਆਪਣੀ ਅਪਾਰਟਮੈਂਟ ਤੋਂ, ਫਿਰ ਟਾਊਨ ਹੋਮ ਤੇ ਚਲੇ ਗਏ, ਫਿਰ ਤੁਸੀਂ ਸਿੰਗਲ ਫੈਮਿਲੀ ਚਲੇ ਗਏ ਤੇ ਬੱਚੇ ਵੱਡੇ ਹੋ ਗਏ, ਚਲੋ ਫਿਰ ਤੁਸੀਂ ਇੱਕ ਅੱਧਾ ਘਰ ਚੇਂਜ ਕਰ ਲਿਆ ਤੇ ਮੁੜ ਕੇ ਡਾਊਨ ਸਾਈਜ਼ ਕਰ ਲਈ।
ਜੀ। ਜੀ। ਜੀ।
ਇਹ ਪੂਰਾ ਸਾਈਕਲ ਬੜਾ ਸੋਹਣਾ ਬਣਿਆ ਹੋਇਆ ਸੀਗਾ।
ਜੀ।
ਹਾਂਜੀ।
ਤੇ ਅਨਫੋਰਚੂਨੇਟਲੀ ਹੁਣ ਹਨਾ ਜਿਵੇਂ ਆਪਣੀ ਕਮਿਊਨਿਟੀ ਦੀ ਗੱਲ ਕਰੀਏ ਤੇ ਪੀਅਰ ਪ੍ਰੈਸ਼ਰ, ਹੁਣ ਤੁਸੀਂ ਬਜਟ ਤਾਂ ਰੱਖਿਆ ਸੀਗਾ ਵੀ ਚਲੋ 2500 ਸਕੁਅਰ ਫੁੱਟ ਦਾ ਘਰ ਹੋਵੇ, ਤੇ ਜਦੋਂ ਅੱਗੇ ਜਾਂਦੇ ਆ ਕਈ ਵਾਰੀ ਆਪਣੇ ਨਾ realestate ਵਾਲੇ ਏਜੰਟ ਵੀ ਕਹਿਣਗੇ ਚਲੋ ਕੋਈ ਗੱਲ ਨਹੀਂ ਜੀ, $200 ਵੀ ਐਕਸਟਰਾ ਲੱਗਣਾ, ਤੁਸੀਂ 3000 ਹੀ ਲੈ ਲਓ ਸਕੁਅਰ ਫੁੱਟ ਹੁਣ ਹਨਾ।
ਹੂੰ। ਜੀ, ਜੀ।
ਹਾਂਜੀ।
ਤੇ ਪਰ ਉਹਦੇ ਨਾਲ 200-300 ਦੇ ਫਿਰ ਤੁਹਾਡੇ ਬਾਅਦ ਵਿੱਚ ਉਹ 500-600 ਜੋ ਨਿਕਲਣਾ ਸ਼ੁਰੂ ਹੁੰਦਾ, ਤੇ ਫਿਰ ਆਪਾਂ ਸੋਚਦੇ ਹਾਂ ਵੀ ਘਰ ਦੇ ਵਿੱਚ 5 ਤਾਂ ਬੈੱਡਰੂਮ ਪਏ ਆ ਤੇ 3 ਅਸੀਂ ਵਰਤਦੇ ਹਾਂ, 2 ਤਾਂ ਕਦੇ ਅਸੀਂ ਖੋਲ੍ਹੇ ਤੱਕ ਨਹੀਂ,
ਹੂੰ। ਜੀ।
ਹਾਂਜੀ।
ਕੀ ਫਾਇਦਾ ਉਹਦਾ ਹਨਾ।
ਜੀ।
ਇਹ ਬਹੁਤ ਲੋਕਾਂ ਦੀ ਪ੍ਰੋਬਲਮ ਹੈ।
ਤੇ ਇੱਕ ਰੁਝਾਨ ਜਿਹੜਾ ਬਣ ਗਿਆ।
ਜੀ।
ਹਾਂਜੀ
ਨਹੀਂ, ਇਹ ਰੁਝਾਨ ਤਾਂ ਭਾਜੀ ਕਾਫੀ ਮੈਂ ਆਮ ਅਕਸਰ ਦੇਖਦਾ ਨਾ ਵੀ ਉਹ ਖਾਲੀ ਹੋਏ ਪਏ ਹੁੰਦੇ ਆ, ਵੀ ਸ਼ਾਇਦ ਕਦੇ ਕੋਈ ਆ ਕੇ ਰਹੂਗਾ ਇੱਥੇ। ਉਹ ਬੇਲੀ ਹੁੰਦਾ ਸਾਲ ਦੇ ਵਿੱਚ ਤੁਸੀਂ ਕਿਸੇ ਨੇ ਇੱਕ ਵਾਰੀ ਆਉਣਾ ਹੁੰਦਾ, ਉਹਦੇ ਕਰਕੇ ਤੁਸੀਂ ਕਿਸ਼ਤ $200 ਐਕਸਟਰਾ ਦੀ।
ਹਾਂਜੀ, ਇੱਕ ਸੋਫਾ ਵੀ ਇੱਕ
ਮੈਂ ਕਿਹਾ ਇਦੋਂ ਤਾਂ ਇਹਨੂੰ ਸ਼ੈਰਟਨ ਦੇ ਵਿੱਚ ਕਦੀ ਕਦੇ ਹੋਟਲ 'ਚ $300 ਦੇ ਕੇ ਠਹਿਰਾ ਦਿੰਦੇ ਵੀ ਤੂੰ ਸਾਡੇ ਘਰੇ ਛੱਡ, ਤੈਨੂੰ ਹੋਟਲ 'ਚ ਠਹਿਰਾਉਂਦੇ
ਇੱਕ
ਬਿਲਕੁਲ,
ਆ, ਰਾਈਟ?
ਇੱਕ ਹੁਣ ਕਈ ਹੁਣ ਆਪਾਂ ਨੂੰ ਪਤਾ ਦੇਖੋ ਇੱਕ ਫੈਮਿਲੀ ਰੂਮ ਹੈ, ਇੱਕ ਲਿਵਿੰਗ ਰੂਮ ਹੈ।
ਹਾਂਜੀ
ਜਿਹੜਾ ਲਿਵਿੰਗ ਰੂਮ ਵਾਲਾ ਸੋਫਾ ਮੈਨੂੰ ਲੱਗਦਾ ਉਹ ਸਾਰਿਆਂ ਦੇ ਨਵੇਂ ਹੀ ਪਏ ਹੁੰਦੇ ਆ, ਕਿਉਂਕਿ ਉਦੋਂ ਉਹਨੂੰ ਆਪਾਂ ਮਹੀਨੇ 'ਚ ਜਾਂ 2 ਮਹੀਨਿਆਂ ਬਾਅਦ ਇੱਕ ਵਾਰੀ ਕਿਸੇ ਨੇ ਆਉਣਾ ਹੁੰਦਾ।
ਹਾਂ।
ਸੇਮ ਇੱਕ ਡਾਈਨਿੰਗ ਰੂਮ ਵੀ ਆਪਣਾ, ਉਹ ਵੀ ਨੀ ਕਦੇ ਖੋਲ੍ਹਿਆ।
ਜੀ।
ਸੋ ਸਾਰਿਆਂ ਦੀ ਪ੍ਰੋਬਲਮ।
ਹਾਂ, ਖੋਲ੍ਹਿਆ ਵੀ ਨਹੀਂ ਹੁੰਦਾ, ਵਰਤਣ ਨਹੀਂ ਹੁੰਦੀ। ਹਾਂ, ਯੂਟਿਲਾਈਜੇਸ਼ਨ ਦੇਖੋ, ਯੂਟਿਲਾਈਜੇਸ਼ਨ ਜ਼ਰੂਰੀ ਆ ਤੁਹਾਡੇ ਘਰ ਦੀ,
ਵਰਤਦੇ ਨੀ।
ਜੀ।
ਹਾਂਜੀ।
ਤੇ ਇਹ ਠੀਕ ਆ। ਬਾਕੀ ਹਰ ਇੱਕ ਦਾ ਇੱਕ ਇੰਡੀਵਿਜੂਅਲ ਸੋਚ ਹੁੰਦੀ ਆ ਨਾ, ਕਿਸੇ ਨੂੰ ਬਹੁਤ ਵੱਡੇ ਘਰ ਪਸੰਦ ਆ, ਕਿਸੇ ਨੂੰ ਛੋਟੇ ਪਸੰਦ ਆ, ਠੀਕ ਹੈ ਜੀ ਅਫੋਰਡ ਕਰਦੇ ਹੋ,
ਜੀ।
ਹਾਂਜੀ।
ਪਰ ਦੋਨਾਂ ਦੇ ਆਪੋ ਆਪਣੇ ਪ੍ਰੋਜ਼ ਐਂਡ ਕੌਨਸ ਹੈਗੇ। ਰੈਂਟਲ ਦੇ ਵਿੱਚ ਇੱਕ ਚੀਜ਼ ਮੈਂ ਨੋਟਿਸ ਕੀਤੀ ਆਪਦੇ ਐਕਸਪੀਰੀਅੰਸ ਤੋਂ ਵੀ ਜਦੋਂ ਹੁਣ ਬੱਚੇ ਤੁਹਾਡੇ ਹੋ ਜਾਂਦੇ ਆ ਤਾਂ ਉਹਨਾਂ ਨੂੰ ਇੱਕ ਸੈਂਸ ਆਫ ਬਿਲੋਂਗਿੰਗ ਚਾਹੀਦੀ ਹੁੰਦੀ ਹੈ ਨਾ, ਵੀ ਇਹ ਸਾਡਾ ਘਰ ਆ, ਅਸੀਂ ਮਰਜ਼ੀ ਨਾਲ ਟੱਪ ਸਕਦੇ ਹਾਂ, ਨਹੀਂ ਤਾਂ ਓਨਰ ਕਹਿੰਦੇ ਇੱਥੇ ਤੁਸੀਂ ਲਾਈਨਾਂ ਨਹੀਂ ਮਾਰ ਸਕਦੇ, ਇੱਥੇ ਆਹ ਨਹੀਂ ਕਰ ਸਕਦੇ ਨਾ, ਰਿਸਟ੍ਰਿਕਸ਼ਨਾਂ ਹੁੰਦੀਆਂ।
ਹਾਂਜੀ।
ਜੀ, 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 ਜੀ।
ਤੇ ਆਪਦੇ ਘਰ 'ਚ ਜੇ ਮਰਜ਼ੀ ਨੱਚੋ ਟੱਪੋ, ਤੁਹਾਡੇ ਕੋਲ ਫਰੀਡਮ ਹੁੰਦੀ ਹੈ।
ਜੀ।
ਹਾਂਜੀ।
ਸੋ ਇੱਕ ਸਟੇਬਿਲਿਟੀ ਵੀ ਚਾਹੀਦੀ ਹੁੰਦੀ ਹੈ ਤੁਹਾਨੂੰ 20-25 ਸਾਲ ਦੀ।
ਜੀ, ਜੀ।
ਹਾਂਜੀ।
ਸੋ ਮੇਰਾ ਤਾਂ ਇਹ ਵਿਚਾਰ ਹੈ ਜੀ।
ਨਹੀਂ, thank you so much ਭਾਜੀ, ਇਨਸਾਈਟਸ ਸ਼ੇਅਰ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।